ਪਤੀ ਪਤਨੀ ਦੇ ਵਿੱਚ ਜ਼ਿਆਦਾਤਰ ਲੜਾਈ ਦਾ ਕਾਰਨ ਹੁੰਦਾ ਹੈ ਕਿ ਪਤਨੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਕਿ ਪਤੀ ਜੋ ਹੈ ਉਸ ਦੇ ਸੁਪਨੇ ਪੂਰੇ ਨਹੀਂ ਕਰ ਰਿਹਾ, ਜੋ ਸਮਾਨ ਉਸ ਨੂੰ ਚਾਹੀਦਾ ਹੈ, ਜੋ ਚੀਜ਼ਾਂ ਉਹਨੂੰ ਚਾਹੀਦੀਆਂ ਨੇ, ਉਹ ਪ੍ਰੋਵਾਈਡ ਨਹੀਂ ਕਰਾ ਰਿਹਾ, ਜਿਸ ਤੋਂ ਬਾਅਦ ਜੋ ਪਤੀ ਹੈ ਉਹ ਵੀ ਲੜਦਾ ਹੈ, ਪਤਨੀ ਵੀ ਲੜਦੀ ਹੈ ਤੇ ਨੌਬਤ ਇੱਥੇ ਤੱਕ ਆ ਜਾਂਦੀ ਹੈ ਕਿ ਤਲਾਕ ਤੱਕ ਗੱਲ ਪਹੁੰਚ ਜਾਂਦੀ ਹੈ। ਅਜਿਹੇ ਦੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਜਦੋਂ ਪਤਨੀ ਦੇ ਵੱਲੋਂ ਡਿਮਾਂਡ ਕੀਤੀ ਗਈ ਕਿ ਉਸ ਦੇ ਵੱਲੋਂ ਜੋ ਹੈ ਉਹ ਬਿਕਨੀ ਪਾਉਣਾ ਚਾਹੁੰਦੀ ਹੈ, ਉਸ ਤੋਂ ਬਾਅਦ ਪਤੀ ਨੇ ਪੂਰਾ ਦਾ ਪੂਰਾ ਜੋ ਆਈਲੈਂਡ ਹੈ ਉਹੀ ਖਰੀਦ ਲਿਆ। ਜੀ ਹਾਂ, ਆਖਰ ਖਬਰ ਕਿੱਥੋਂ ਦੀ ਹੈ ਤੇ ਆਖਰ ਇਹ ਪਤੀ ਕੌਣ ਹੈ ਜਿਸ ਨੇ ਕਰੋੜਾਂ ਰੁਪਏ ਆਪਣੀ ਪਤਨੀ ਉੱਤੇ ਖਰਚ ਦਿੱਤੇ? ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਦੁਬਈ ਵਿੱਚ ਰਹਿਣ ਵਾਲੀ ਇੱਕ ਬ੍ਰਿਟਿਸ਼ ਔਰਤ ਨੇ ਦਾਅਵਾ ਕੀਤਾ ਕਿ ਉਸ ਦੇ ਪਤੀ, ਜਿਸ ਦੇ ਨਾਲ ਉਸ ਦੇ ਵਿਆਹ ਨੂੰ ਤਕਰੀਬਨ ਤਿੰਨ ਸਾਲ ਹੋ ਚੁੱਕੇ ਨੇ, ਉਸ ਨੇ ਚਾਰ ਸੌ ਅਠਾਰਾਂ ਕਰੋੜ ਰੁਪਏ ਦਾ ਇੱਕ ਪ੍ਰਾਈਵੇਟ ਟਾਪੂ ਖਰੀਦਿਆ ਤਾਂ ਜੋ ਉਹ ਬੀਚ ਤੇ ਬਿਕਨੀ ਪਹਿਨ ਕੇ ਸੁਰੱਖਿਅਤ ਮਹਿਸੂਸ ਕਰ ਸਕੇ। ਸੌਦੀ ਅਲ ਨਦਾਕ, ਜੋ ਕਿ ਛੱਬੀ ਸਾਲ ਦੀ ਹੈ, ਉਸ ਨੇ INSTAGRAM ਉੱਤੇ ਟਾਪੂ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ ਜੋ ਕਿ ਖੂਬ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ ਹੈ। ਸੌਦੀ ਨੇ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ, ਇਹ ਉਸ ਦਾ ਹੁਣ ਤੱਕ ਦਾ ਸਭ ਤੋਂ ਵਧੀਆ ਨਿਵੇਸ਼ ਹੈ। ਵੀਡੀਓ ਦੇ ਵਿੱਚ ਸੌਦੀ ਨੂੰ ਆਪਣੇ ਪਤੀ ਜਮਾਲ ਅਲ ਨਦਾਕ ਦੇ ਨਾਲ ਪੋਜ਼ ਦਿੰਦੇ ਹੋਏ ਦੇਖਿਆ ਜਾ ਸਕਦਾ ਹੈ, ਜਿਸ ਨੂੰ ਉਹ ਦੁਬਈ ਦੇ ਵਿੱਚ ਪੜ੍ਹਦੇ ਸਮੇਂ ਮਿਲੀ ਸੀ। ਇਹ ਫਿਰ ਜਮਾਲ ਨੂੰ ਇੱਕ ਹਵਾਈ ਜਹਾਜ਼ ਦੇ ਵਿੱਚ ਬਿਠਾ ਕੇ ਦਿਖਾਉਣ ਦੇ ਲਈ ਅਤੇ ਫਿਰ ਏਸ਼ੀਆ ਦੇ ਵਿੱਚ ਸਥਿਤ ਇੱਕ ਨਿੱਜੀ ਟਾਪੂ ਦੇ ਵੱਲ ਪਰਿਵਰਤਿਤ ਹੁੰਦਾ ਹੈ, ਜੋ ਕਿ ਉਸ ਦੇ ਪਤੀ ਨੇ ਉਸ ਦੇ ਲਈ ਖਰੀਦਿਆ ਸੀ। ਜੋ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਉਸ ਉੱਤੇ ਇੱਕ ਟੈਕਸਟ ਜੋ ਪੂਰੀ ਵੀਡੀਓ ਤੇ ਚੱਲਦਾ ਹੈ, ਜਿਸ ਉੱਤੇ ਲਿਖਿਆ ਹੋਇਆ ਹੈ, ਤੁਸੀਂ ਇੱਕ ਬਿਕਨੀ ਪਹਿਨਣਾ ਚਾਹੁੰਦੇ ਸੀ, ਇਸ ਲਈ ਤੁਹਾਡੇ ਕਰੋੜਪਤੀ ਪਤੀ ਨੇ ਤੁਹਾਨੂੰ ਇੱਕ ਟਾਪੂ ਖਰੀਦਿਆ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਜਮਾਲ ਨੇ ਆਪਣੀ ਪਤਨੀ ਦੇ ਵਿੱਚ ਜੋ ਹੈ ਪਿਆਰ ਦਿਖਾਉਣ ਦੀ ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ। ਸੌਦੀ ਅਕਸਰ ਆਪਣੇ INSTAGRAM ਫਾਲੋਅਰਸ ਦੇ ਨਾਲ ਸ਼ੇਅਰ ਕਰਦੀ ਹੈ ਕਿ ਉਸ ਦਾ ਪਤੀ ਇੱਕ ਦਿਨ, ਇੱਕ ਹਫ਼ਤੇ ਜਾਂ ਛੁੱਟੀਆਂ ਦੇ ਵਿੱਚ ਉਸ ਉੱਤੇ ਕਿੰਨਾ ਪੈਸਾ ਖਰਚਦਾ ਹੈ। ਇੱਕ ਵੀਡੀਓ ਦੇ ਵਿੱਚ ਉਸ ਨੇ ਖੁਲਾਸਾ ਕੀਤਾ ਸੀ ਕਿ ਜਮਾਲ ਨੇ ਸੌਦੀ ਦੀ ਨਵੀਂ ਫੈਰਾਰੀ ਨੂੰ ਅਨੁਕੂਲਿਤ ਕਰਨ ਦੇ ਲਈ ਇਟਲੀ ਦੇ ਲਈ ਉਡਾਨ ਭਰੀ ਅਤੇ ਉਸ ਨੂੰ ਇੱਕ ਹੀਰੇ ਦੀ ਅੰਗੂਠੀ ਖਰੀਦੀ, ਜਿਸ ਦੇ ਵਿੱਚ ਹਰ ਇੱਕ ਹੀਰੇ ਦੀ ਕੀਮਤ ਅੱਠ ਦਸ਼ਮਲਵ ਦੋ ਕਰੋੜ ਰੁਪਏ ਸੀ। ਇਹ ਜੋੜਾ ਬੇਮਿਸਾਲ ਡਿਨਰ ਡੇਟ ਤੇ ਵੀ ਜਾਣ ਦੇ ਲਈ ਜ਼ਿਆਦਾ ਜਾਣਿਆ ਜਾਂਦਾ ਹੈ। ਅਜਿਹਾ ਇਸ ਲਈ ਕਿਉਂਕਿ ਅਕਸਰ ਪ੍ਰਤੀ ਸ਼ਾਮ ਇੱਕ ਲੱਖ ਜਾਂ ਫਿਰ ਇਸ ਤੋਂ ਵੱਧ ਇਹਨਾਂ ਦੇ ਵੱਲੋਂ ਖਰਚ ਕਰ ਦਿੱਤੇ ਜਾਂਦੇ ਨੇ, ਜੋ ਮੀਡੀਆ ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਗਿਆ।
ਉਹਨਾਂ ਹਿੰਦੁਸਤਾਨ ਟਾਈਮਜ਼ ਨੂੰ ਦੱਸਿਆ ਹੈ ਕਿ ਇਹ ਕੁਝ ਅਜਿਹਾ ਸੀ ਜੋ ਅਸੀਂ ਪਹਿਲਾਂ ਤੋਂ ਹੀ ਨਿਵੇਸ਼ ਕਰਨ ਦੇ ਬਾਰੇ ਸੋਚ ਰਹੇ ਸੀ। ਅਸੀਂ ਚਾਹੁੰਦੇ ਸੀ ਕਿ ਪਹਿਲਾਂ ਤੋਂ ਹੀ ਅਸੀਂ ਇਸ ਦੇ ਵਿੱਚ ਨਿਵੇਸ਼ ਕਰੀਏ ਅਤੇ ਮੇਰਾ ਪਤੀ ਚਾਹੁੰਦਾ ਹੈ ਕਿ ਮੈਂ ਇੱਕ ਬੀਚ ਤੇ ਸੁਰੱਖਿਅਤ ਮਹਿਸੂਸ ਕਰਾਂ, ਇਸ ਲਈ ਉਹਨਾਂ ਨੇ ਇਹ ਖਰੀਦਿਆ। ਉਸਨੇ ਹਿੰਦੁਸਤਾਨ ਟਾਈਮਜ਼ ਨੂੰ ਇਹ ਬਿਆਨ ਜਾਰੀ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਾਊਦੀ ਨੇ INSTAGRAM ਤੇ ਸ਼ੇਅਰ ਕੀਤੇ ਨਿੱਜੀ ਟਾਪੂ ਦੇ ਵਾਇਰਲ ਵੀਡੀਓ ਤੇ ਲੋਕਾਂ ਦੇ ਜੋ ਆ ਰਿਐਕਸ਼ਨਸ ਵੀ ਸਾਹਮਣੇ ਆਏ। ਕਈਆਂ ਦੇ ਰਿਐਕਸ਼ਨਸ ਅਜੀਬ ਵੀ ਸੀਗੇ, ਕਈਆਂ ਦੇ ਵੱਲੋਂ ਸਰਾਹਨਾ ਵੀ ਕੀਤੀ ਗਈ ਸੀ ਤੇ ਕਈਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪਤੀ ਹੋਵੇ ਤਾਂ ਅਜਿਹਾ ਹੀ ਹੋਵੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪਤੀ ਪਤਨੀ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਕਿ ਪਤਨੀ ਦੇ ਸੁਪਨੇ ਜੋ ਹੈ ਪਤੀ ਪੂਰਾ ਨਹੀਂ ਕਰ ਪਾਉਂਦਾ, ਜਿਸ ਦੇ ਕਾਰਨ ਲੜਾਈਆਂ ਹੁੰਦੀਆਂ ਹੁੰਦੀਆਂ ਤਲਾਕ ਤੱਕ ਵੀ ਪਹੁੰਚ ਜਾਂਦੀਆਂ ਨੇ। ਅਜਿਹੇ ਦੇ ਵਿੱਚ ਯੂਜ਼ਰਸ ਦੇ ਵੱਲੋਂ ਫਨੀ ਫਨੀ ਕਮੈਂਟਸ ਵੀ ਕੀਤੇ ਜਾ ਰਹੇ ਨੇ, ਕਈਆਂ ਦੇ ਵੱਲੋਂ ਸਰਾਹਨਾ ਵੀ ਜੋ ਹੈ ਇਸ ਪਤੀ ਦੀ ਕੀਤੀ ਜਾ ਰਹੀ ਹੈ। ਤਾਂ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਪ੍ਰਤੀਕਰਮ ਹੈ? ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। Bureau report, Hamdard T V.